ਤਾਨ ਗੁਰੂ, ਨਿਓਟਿਓ ਕੀ ਓਟ ਗੁਰੂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ,
ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ।
ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ।
ਸੇ ਫਿਰ ਗਰਬਾਸ ਨ ਪਰਿਆ ਰੇ, ਸੇ ਫਿਰ ਗਰਬਾਸ ਨ ਪਰਿਆ ਰੇ।
ਗਰਬਾਸ ਨ ਪਰਿਆ ਰੇ, ਸੇ ਫਿਰ ਗਰਬਾਸ ਨ ਪਰਿਆ ਰੇ।
ਸੇ ਫਿਰ ਗਰਬਾਸ ਨ ਪਰਿਆ ਰੇ, ਸੇ ਫਿਰ ਗਰਬਾਸ ਨ ਪਰਿਆ ਰੇ।
ਫਿਰ ਗਰਬਾਸ ਨ ਪਰਿਆ ਰੇ, ਫਿਰ ਫਿਰ ਗਰਬਾਸ ਨ ਪਰਿਆ ਰੇ।
ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ।
ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ।
ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਕੋਟ ਪਰਾਧੀ
ਤਰਿਆ ਰੇ।
ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ।
ਕੋਟ ਪਰਾਧੀ ਤਰਿਆ ਰੇ।
ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਸੇ ਫਿਰ ਗਰਬਾਸ ਨ ਪਰਿਆ ਰੇ।
ਸੇ ਫਿਰ ਗਰਬਾਸ ਨ ਪਰਿਆ ਰੇ।
ਸੇ ਫਿਰ ਗਰਬਾਸ ਨ ਪਰਿਆ ਰੇ, ਸੇ ਫਿਰ ਗਰਬਾਸ ਨ ਪਰਿਆ ਰੇ। ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ।
ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ।
ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ।
ਜੀਆਂ ਕਾ ਦਾਤਾ ਰੇ।
ਸਰਬ ਜੀਆਂ ਕਾ ਦਾਤਾ ਰੇ।
ਸਰਬ ਜੀਆਂ ਕਾ ਦਾਤਾ ਰੇ।
ਪ੍ਰਿਤਪਾਲੇ ਨਿਤ ਸਾਰ ਸੰਭਾਲੇ, ਗੁਣ ਨੀ ਮੂਰਖ ਜਾਤਾ ਰੇ।
ਇੱਕ ਗੁਣ ਨਹੀਂ ਮੂਰਖ ਜਾਤਾ ਰੇ।
ਇੱਕ ਗੁਣ ਨਹੀਂ ਮੂਰਖ ਜਾਤਾ ਰੇ।
ਇੱਕ ਗੁਣ ਨਹੀਂ ਮੂਰਖ ਜਾਤਾ ਰੇ।
ਹਰਿ ਆਰਾਧਨਾ ਜਨ ਰੇ, ਹਰ ਹਰ ਗੁਰ ਗੁਰ ਕਰਤਾ ਰੇ।
ਹਰ ਹਰ ਗੁਰ ਗੁਰ ਕਰਤਾ ਰੇ। ਹਰ ਹਰ ਗੁਰ ਗੁਰ ਕਰਤਾ ਰੇ।
ਹਰਿ ਆਰਾਧਨਾ ਜਨ ਰੇ, ਹਰ ਹਰ ਗੁਰ ਗੁਰ ਕਰਤਾ ਰੇ।
ਹਰ ਹਰ ਗੁਰ ਗੁਰ ਕਰਤਾ ਰੇ।
ਹਰ ਜੀਉ ਨਾਮ ਪਰਿਓ ਰਾਮਦਾਸ, ਹਰ ਜੀਉ ਨਾਮ ਪਰਿਓ ਰਾਮਦਾਸ। ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ।
ਸੇ ਫਿਰ ਗਰਭਾਸ ਨ ਪਰਿਆ ਰੇ।
ਫਿਰ ਗਰਭਾਸ ਨ ਪਰਿਆ ਰੇ।
ਸੇ ਫਿਰ ਗਰਭਾਸ ਨ ਪਰਿਆ ਰੇ।
ਫਿਰ ਗਰਭਾਸ ਨ ਪਰਿਆ ਰੇ।
ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ।
ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾ ਭਰਪੂਰੀ ਰੇ।
ਸਰਬ ਘਟਾ ਭਰਪੂਰੀ ਰੇ।
ਸਰਬ ਘਟਾ ਭਰਪੂਰੀ ਰੇ।
ਸਰਬ ਘਟਾ ਭਰਪੂਰੀ ਰੇ।
ਪੇਖਤ ਸੁਨਤ ਸਦਾ ਹੈ ਸੰਗ, ਮੈਂ ਮੂਰਖ ਜਾਣਿਆ ਦੂਰੀ ਰੇ।
ਮੂਰਖ ਜਾਣਿਆ ਦੂਰੀ ਰੇ।
ਮੈਂ ਮੂਰਖ ਜਾਣਿਆ ਦੂਰੀ ਰੇ। ਮੈਂ
ਮੂਰਖ ਜਾਣਿਆ।
ਹਰ ਬੇਅੰਤ ਮਿਤ ਕਰ ਵਰਨੋ, ਕਿਆ ਜਾਣਾ ਹੋਏ ਕੈਸੋ ਰੇ।
ਕਿਆ ਜਾਣਾ ਹੋਏ ਕੈਸੋ ਰੇ।
ਕਿਆ ਜਾਣਾ, ਕਿਆ ਜਾਣਾ ਹੋਏ ਕੈਸੋ ਰੇ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦਿਓ ਉਪਦੇਸੋ ਰੇ।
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 ਹਰ ਬੇਅੰਤ ਮਿਤ ਕਰ ਵਰਨੋ, ਕਿਆ ਜਾਣਾ ਹੋਏ ਕੈਸੋ ਰੇ।
ਕਿਆ ਜਾਣਾ ਹੋਏ ਕੈਸੋ ਰੇ।
ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦਿਓ ਉਪਦੇਸੋ ਰੇ।
ਮੈਂ ਮੂਰਖ ਦਿਓ ਉਪਦੇਸੋ ਰੇ।
ਮੈਂ ਮੂਰਖ ਦਿਓ ਉਪਦੇਸੋ ਰੇ। ਮੈਂ ਮੂਰਖ ਦਿਓ ਉਪਦੇਸੋ ਰੇ। ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ।
ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ।
ਸੇ ਫਿਰ ਗਰਬਾਸ ਨ ਪਰਿਆ ਰੇ, ਸੇ ਫਿਰ ਗਰਬਾਸ ਨ ਪਰਿਆ ਰੇ।
ਫਿਰ ਗਰਬਾਸ ਨ ਪਰਿਆ ਰੇ, ਗਰਬਾਸ ਨ ਪਰਿਆ ਰੇ।
ਮੈਂ ਮੂਰਖ ਕੀ ਕਿਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ।
ਕੋਟ ਪਰਾਧੀ ਤਰਿਆ ਰੇ।
ਕੋਟ ਪਰਾਧੀ ਤਰਿਆ ਰੇ। ਕੋਟ ਪਰਾਧੀ
ਤਰਿਆ ਰੇ।
ਕੋਟ ਪਰਾਧੀ ਤਰਿਆ ਰੇ। ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ।
ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ।
ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ
ਜਿਨ ਸੁਨਿਆ ਪੇਖਿਆ।
ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ, ਸੇ ਫਿਰ ਗਰਭਾਸ ਨ ਪਰਿਆ ਰੇ। ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਕਿੰਨਾ ਸੋਹਣਾ ਫਰਮਾਨ ਹੈ ਮੇਰੇ ਪਿਆਰੇ ਸਤਿਗੁਰਾਂ ਦਾ। ਧੰਨ ਪਿਆਰੇ ਸਤਿਗੁਰੂ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਜੀ ਦਾ ਇਹ ਪਾਵਨ ਸ਼ਬਦ ਸਤਿਗੁਰਾਂ ਦੀ ਮਿੱਠੀ ਰਸਨਾ ਤੋਂ ਉਚਾਰਨ ਹੋਇਆ। ਗਰੀਬ ਨਵਾਜ ਕਿੰਨਾ ਸੋਹਣਾ ਫਰਮਾਨ ਕਰਦੇ, ਗੁਰੂ ਨਾਨਕ ਸਾਹਿਬ ਜੀ ਦਾ ਨਾਂ ਜਿੰਨੇ ਜਪਿਆ, ਜਿੰਨੇ ਸੁਣਿਆ, ਜਿੰਨੇ ਪੇਖਿਆ, ਜਿੰਨੇ ਦਰਸ਼ਨ ਕੀਤੇ, ਸਤਿਗੁਰੂ ਬਖਸ਼ਿਸ਼ ਕਰਦੇ ਕਿ ਉਹ ਦੁਬਾਰਾ ਜੀਵ ਗਰਭ ਜੂਨ ਵਿੱਚ ਨਹੀਂ ਆਏਗਾ। ਹੁਣ ਜਿਨ੍ਹਾਂ ਨੂੰ ਤਾਂ ਗੁਰੂ ਤੇ ਵਿਸ਼ਵਾਸ ਹੈ, ਭਰੋਸਾ ਹੈ, ਸਿੱਖ ਦਾ ਭਰੋਸਾ ਤਾਂ ਗੁਰੂ ਤੇ ਹੀ ਹੈ। ਜਿਹੜਾ ਸਿੱਖ ਨਹੀਂ, ਉਹਦਾ ਭਰੋਸਾ ਨਹੀਂ। ਭਰੋਸੇ ਵਾਲਾ ਹੀ ਸਿੱਖ ਹੈ। ਜੇ ਸਿੱਖ ਨੇ ਆਪਣੇ ਗੁਰੂ ਨੂੰ ਸਤ ਕਰਕੇ ਮੰਨ ਲਿਆ, ਗੁਰੂ ਨੂੰ ਪਰਮੇਸ਼ਰ ਕਰਕੇ ਮੰਨ ਲਿਆ, ਮੇਰਾ ਗੁਰੂ ਉਹ ਹੈ ਜਿਹੜਾ ਆਦਿ ਅੰਤ ਦਾ ਸੁਆਮੀ ਹੈ, ਜਿਹੜਾ ਜਰੇ ਜਰੇ ਚ ਵਸਿਆ, ਜਿਹੜਾ ਸਭ ਦਾ ਪਾਲਣਹਾਰ ਹੈ, ਜਿਹੜਾ ਨਿੰਦਕਾਂ ਨੂੰ ਵੀ ਤਾਰ ਦਿੰਦਾ ਹੈ। ਐਸਾ ਗੁਰੂ, ਐਸਾ ਮਹਾਨ ਪਿਆਰਾ ਸਤਿਗੁਰੂ, ਸਤਿਗੁਰੂ ਬਣ ਕੇ ਪ੍ਰਗਟਿਆ। ਉਹ ਪਿਆਰਾ ਪਰਮੇਸ਼ਰ, ਉਹ ਪਿਆਰਾ ਰੱਬ, ਉਹ ਗੁਰੂ ਬਣ ਕੇ ਪ੍ਰਗਟਿਆ। ਮੇਰਾ ਗੁਰੂ ਮੇਰੀ ਜਿੰਦ ਦਾ ਮਾਲਕ ਹੈ, ਮੇਰੇ ਸਰੀਰ ਨੂੰ ਸਾਜਣ ਵਾਲਾ, ਮੇਰੀ ਆਤਮਾ ਨੂੰ ਇਸ ਸਰੀਰ ਦੇ ਵਿੱਚ ਰੱਖਣ ਵਾਲਾ, ਇਹ ਸਰੀਰ ਦਾ ਇੱਕ ਇੱਕ ਅੰਗ ਘੜਨ ਵਾਲਾ, ਮਨ ਨੂੰ ਬਣਾਉਣ ਵਾਲਾ, ਉਹ ਮੇਰਾ ਗੁਰੂ ਹੈ। ਮੇਰੀ ਜਿੰਦ ਦਾ, ਮੇਰੇ ਸਵਾਸਾਂ ਦਾ, ਮੇਰੇ ਜੀਵਨ ਦਾ, ਮੇਰੇ ਖਿਆਲਾਂ ਦਾ ਮੇਰਾ ਗੁਰੂ ਮਾਲਕ ਹੈ। ਮੈਨੂੰ ਸੁਰਤ ਦੇਣ ਵਾਲਾ, ਸੋਚ ਦੇਣ ਵਾਲਾ, ਇਸ ਸੰਸਾਰ ਦੇ ਵਿੱਚ ਤੋਰਨ ਵਾਲਾ ਮੇਰਾ ਗੁਰੂ ਹੀ ਤਾਂ ਹੈ।
ਜਿਹਦਾ ਇਹ ਭਰੋਸਾ ਬਣ ਜੇ ਨਾ ਆਪਣੇ ਮਾਲਕ ਤੇ, ਸੱਚ ਜਾਣਿਓ ਮੁਕਤ ਹੈ, ਉਹ ਗੁਰੂ ਵਿੱਚ ਭੇਦ ਹੋ ਜਾਂਦਾ ਹੈ। ਸਿੱਖ ਭਰੋਸਾ ਕਰਦਾ ਆਪਣੇ ਮਾਲਕ ਤੇ, ਗੁਰੂ ਤੇ। ਤੇ ਗੁਰੂ ਸਾਹਿਬ ਕੀ ਕਹਿ ਰਹੇ? ਗੁਰੂ ਨਾਨਕ ਦਾ ਨਾਮ ਜਿਹਨੇ ਸਰਧਾ ਨਾਲ ਸੁਣ ਲਿਆ ਉਹ ਵੀ ਤਰ ਜਾਏਗਾ। ਜਿਹਨੂੰ ਭਰੋਸਾ ਨਹੀਂ ਉਹ ਤਾਂ ਨਹੀਂ ਤਰ ਸਕਦਾ। ਜਿਹਨੂੰ ਆ ਭਰੋਸਾ ਆ ਗਿਆ, ਜਿਹਨੇ ਗੁਰੂ ਦੀ ਪਰਿਭਾਸ਼ਾ ਨੂੰ ਸਮਝ ਲਿਆ ਨਾ ਗੁਰੂ ਹੈ ਕੀ, ਸਾਧ ਸੰਗਤ ਉਹ ਤਰ ਜਾਏਗਾ। ਜਿਹਨੇ ਕਿੰਤੂ ਪਰੰਤੂ ਕੀਤਾ, ਜਿਹਨੇ ਸਾਧ ਸੰਗਤ ਐਵੇਂ ਨਾ ਪੱਲੇ ਕੁਛ ਤੇ ਕਿੰਤੂ ਪਰੰਤੂ ਹੀ ਕਰੀ ਗਏ, ਆਪ ਵੀ ਨਹੀਂ ਜੁੜੇ, ਦੂਸਰਿਆਂ ਨੂੰ ਵੀ ਨਹੀਂ ਜੁੜਨ ਦਿੱਤਾ। ਸਤਿਗੁਰ ਕਹਿੰਦੇ ਉਹ ਕਿਵੇਂ ਤਰਨਗੇ? ਉਹ ਨਹੀਂ ਤਰ ਸਕਦੇ। ਗੁਰੂ ਦਾ ਜਿਹੜਾ ਵਰ ਹੁੰਦਾ ਹੈ ਨਾ, ਸਿੱਖ ਵਾਸਤੇ ਹੁੰਦਾ ਹੈ, ਸਿੱਖ ਵਾਸਤੇ। ਗੁਰੂ ਤਾਂ ਹਮੇਸ਼ਾ ਕਿਰਪਾ ਹੀ ਕਰਦਾ, ਉਹ ਤਾਂ ਬਖਸ਼ਿਸ਼ ਹੀ ਕਰਦਾ ਹੈ, ਪਰ ਜਗਿਆਸੂ ਭਾਵਨਾ ਨਾਲ ਉਹਨੂੰ ਵਰ ਬਣਾ ਲੈਂਦਾ ਤੇ ਜਗਿਆਸੂ ਨਾ ਭਾਵਨਾ ਹੋਣ ਕਰਕੇ ਉਹ ਸਰਾਪ ਵੀ ਬਣਾ ਬਣ ਜਾਂਦਾ ਹੈ। ਹੁਣ ਮੇਰੇ ਪਿਆਰੇ ਸਤਿਗੁਰੂ ਤਤੀਆਂ ਤਵੀਆਂ ਤੇ ਬੈਠਣ ਵਾਲੇ, ਸੀਸ ਰੇਤਾ ਪਾਉਣ ਵਾਲੇ, ਉਬਲਦੀ ਦੇਗ 'ਚ ਬੈਠਣ ਵਾਲੇ, ਉਹ ਪਿਆਰੇ ਸਤਿਗੁਰੂ ਬਾਣੀ ਦੇ ਬੋਹਿਥ, ਪ੍ਰੇਮ ਦੇ ਸਮੁੰਦਰ, ਹੁਸਨਲ ਦੇ ਚਿਰਾਗ, ਸਾਰਿਆਂ ਨਾਲੋਂ ਸੋਹਣੇ ਸਨ ਮੇਰੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ, ਜਿਹਨੂੰ ਕਲਗੀਧਰ ਪਾਤਸ਼ਾਹ ਨੇ ਆਖਿਆ ਕਿ ਹੁਸਨਲ ਚਿਰਾਗ ਹੈ ਕਿ ਸਾਹਿਬ ਦਿਮਾਗ ਹੈ। ਸਾਹਿਬ ਜਿੱਡਾ ਦਿਮਾਗ ਕਿਸੇ ਦਾ ਹੋ ਸਕਦਾ? ਮੇਰੇ ਸਤਿਗੁਰ ਜਿੱਡਾ ਸੋਹਣਾ ਕੋਈ ਬਣ ਸਕਦਾ? ਦੁਨੀਆ 'ਚ ਜਿੰਨਾ ਮਰਜ਼ੀ ਕੋਈ ਸੋਹਣਾ ਹੋਵੇ, ਜਿੰਨਾ ਮਰਜ਼ੀ ਕੋਈ ਹੁਸਨ ਸੁਹੱਪਣ ਰੱਖਦਾ ਹੋਵੇ, ਪਰ ਮੇਰੇ ਪਿਆਰੇ ਸਤਿਗੁਰ ਤੋਂ ਵੱਧ ਕੋਈ ਸੋਹਣਾ ਹੋ ਹੀ ਨਹੀਂ ਸਕਦਾ। ਇਹ ਕੌਣ ਕਹਿ ਰਿਹਾ? ਕਲਗੀਧਰ ਪਿਤਾ ਸੱਚੇ ਪਾਤਸ਼ਾਹ, ਕਿਉਂਕਿ ਉਹ ਆਪ ਹੁਸਨਲ ਦੇ ਚਿਰਾਗ ਸੀ। ਚਿਰਾਗ ਹੁੰਦਾ ਹਨੇਰੇ 'ਚ ਚਾਨਣ ਕਰਦਾ, ਸਾਧ ਸੰਗਤ ਇਹ ਤਾਂ ਹੁਸਨ ਦਾ ਚਾਨਣ ਕਰਦਾ ਹੈ, ਸੁੰਦਰਤਾ ਦਾ ਚਾਨਣ ਕਰਦਾ, ਗਿਆਨ ਦਾ ਗਿਆਨ ਦਾ ਸਮੁੰਦਰ ਗਿਆਨ ਦਾ ਚਾਨਣ ਕਰਦਾ ਹੈ। ਐਸਾ ਗੁਰੂ। ਸਾਧ ਸੰਗਤ ਸਿੱਖ ਨੂੰ ਆਪਣਾ ਆਪ ਕੁਰਬਾਨ ਕਰ ਦੇਣਾ ਚਾਹੀਦਾ ਹੈ। ਜਿਸ ਗੁਰੂ ਨੇ ਮੇਰੀ ਖਾਤਰ ਇੱਕ ਇੱਕ ਰੋਮ ਸਰੀਰ ਦਾ ਇੱਕ ਇੱਕ ਖੂਨ ਦਾ ਕਤਰਾ ਵਾਰ ਦਿੱਤਾ, ਮੇਰੀ ਖਾਤਰ ਕਦੀ ਝੂਠ ਕਹਿ ਸਕਦਾ? ਉਹ ਕਦੀ ਝੂਠ ਬੋਲ ਸਕਦਾ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਝੂਠ ਨਾ ਪੈਣ ਦੀ ਖਾਤਰ ਤਾਂ ਸਤਿਗੁਰਾਂ ਨੇ ਆਪਣੀ ਕੁਰਬਾਨੀ ਦੇ ਦਿੱਤੀ ਸੱਚ ਨੂੰ ਪ੍ਰਕਾਸ਼ ਕਰਨ ਵਾਸਤੇ, ਇਹ ਸੱਚ ਦੇ ਨਾਲ ਦੁਨੀਆ ਨੂੰ ਤਾਰਨ ਵਾਸਤੇ ਇਹ ਸੱਚ ਦਾ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਬਖਸ਼ਿਸ਼ ਕੀਤਾ। ਤੇ ਉਹਦਾ ਇੱਕ ਇੱਕ ਬੋਲ ਕਦੇ ਝੂਠ ਹੋ ਸਕਦਾ? ਸਦਾ ਸੱਤ ਹੈ। ਮਾਈ ਸੱਤ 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 ਹਰ ਸਾਧਾ, ਬਚਨ ਗੁਰੂ ਜੋ ਪੂਰੇ ਕਹਿਓ ਮੈਂ ਛੀਕ ਗੰਠਰੀ ਬਾਧਾ।
ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਰਹੇ, ਗੁਰੂ ਨਾਨਕ ਨੂੰ ਜਿਹੜਾ ਪਿਆਰ ਨਾਲ ਗਾਵੇਗਾ, ਜਿਹੜਾ ਪਿਆਰ ਨਾਲ ਸੁਣੇਗਾ, ਜਿਹੜਾ ਪਿਆਰ ਨਾਲ ਸੇਵਾ ਕਰੇਗਾ, ਉਹ ਤਰ ਜਾਏਗਾ। ਉਹਨੂੰ ਹੋਰ ਕੁਝ ਕਰਨ ਦੀ ਲੋੜ ਨਹੀਂ ਪਏਗੀ। ਇੱਕੇ ਹੀ ਜਨਮ ਵਿੱਚ ਗੁਰੂ ਨਾਨਕ ਦਾ ਪਿਆਰਾ ਬਣ ਜਾਏਗਾ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫੇਰ ਗਰਭਾਸ। ਗਰਭਾਸ ਕੀ ਹੁੰਦਾ? ਗਰਭਾਸ ਹੁੰਦਾ ਨਰਕ, ਕੁੰਭੀ ਨਰਕ। ਗਰਭਾਸ ਹੈ ਚੁਰਾਸੀ, ਚੁਰਾਸੀ ਨਰਕ ਸਾਕਤ ਭੋਗਾਈਏ, ਜੈਸਾ ਕੀਚੇ ਤੈਸੋ ਪਾਈਏ। ਚੁਰਾਸੀ ਵਿੱਚ ਸਾਕਤ ਪੁਰਖ ਭੋਗਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਗੁਰਮੁਖ ਨੂੰ ਤਾਂ ਲੇਪ ਜਿੰਨਾ ਵੀ ਚੁਰਾਸੀ ਨਹੀਂ ਹੈ, ਗੁਰਮੁਖ ਲੇਪ ਨਮਾਸਾ। ਜਿਨੇ ਗੁਰੂ ਨਾਨਕ ਨੂੰ ਪਿਆਰ ਨਾਲ ਸੁਣ ਲਿਆ, ਵੱਡੇ ਭਾਗ ਜੇ ਤੁਹਾਡੇ ਸਾਰਿਆਂ ਦੇ ਸ਼ਰਧਾ ਬਣਾਓ ਗੁਰੂ ਤੇ। ਸ਼ਰਧਾ ਹੈ ਬਿਰਲਿਆਂ ਦੀ। ਸਾਧ ਸੰਗਤ ਜੇ ਸ਼ਰਧਾ ਵੱਜ ਗਈ ਨਾ, ਤੇ ਸਾਧ ਸੰਗਤ ਕੁੱਲ ਤਰ ਜਾਏਗੀ, ਕੁੱਲ ਤਰ ਜਾਏਗੀ। ਜਿਹਦੀ ਸ਼ਰਧਾ ਗੁਰੂ ਨਾਨਕ ਤੇ ਵੱਜ ਗਈ, ਜਿਹਦੀ ਸ਼ਰਧਾ ਗੁਰੂ ਗ੍ਰੰਥ ਸਾਹਿਬ ਤੇ ਬਣ ਗਈ, ਉਹਦੀ ਕੁੱਲ ਤਰ ਜਾਏਗੀ। ਸੱਚੇ ਪਾਤਸ਼ਾਹ ਕਿੰਨਾ ਪਿਆਰ ਕਰਦੇ, ਕਿੰਨਾ ਪਿਆਰਾ ਸ਼ਬਦ। ਇਸ ਤੋਂ ਸੌਖਾ ਸਾਧਨ ਹੋਰ ਨਹੀਂ ਜੇ ਕੋਈ ਕਲਯੁਗ ਵਿੱਚ ਤਰਨ ਦਾ। ਇਸ ਤੋਂ ਸੌਖਾ ਸਾਧਨ ਨਹੀਂ ਹੈ। ਗੁਰੂ ਨਾਨਕ ਦੇ ਪਿਆਰ ਵਿੱਚ ਜੁੜੋਗੇ ਨਾ, ਤੇ ਗੁਰੂ ਨਾਨਕ ਦੇ ਪਿਆਰ ਵਿੱਚ ਉਹਨੂੰ ਗਾਓਗੇ, ਤੇ ਮਹਾਂਪੁਰਖ ਕਈ ਕਈ ਮੌਕੇ ਨੂੰ ਬੜੇ ਪਿਆਰੇ ਪਿਆਰੇ ਬਚਨ ਕਰਦੇ ਜਿਹੜੇ ਇਹਦੇ ਨਾਲ ਜੁੜੇ ਨੇ, ਜੁੜੇ ਮਹਾਂਪੁਰਖ ਗੁਰੂ ਗ੍ਰੰਥ ਸਾਹਿਬ ਨਾਲ, ਜਿਹੜੇ ਗੁਰੂ ਸਾਹਿਬ ਦੀ ਮਰਿਆਦਾ ਵਿੱਚ ਰਹਿੰਦੇ ਨੇ। ਕਹਿੰਦੇ ਅੰਤ ਸਮੇਂ ਪ੍ਰਾਣੀ ਨੂੰ ਜੰਮ ਲੈਣ ਆ ਗਏ ਹੋਣ, ਜੰਮ ਲੈਣ ਆ ਗਏ ਹੋਣ, ਕੋਈ ਸਵਾਸ ਸਵਾਸ ਸਾਹ ਚੱਲਦਾ ਪਿਆ ਹੋਵੇ, ਮਾੜੀ ਮੋਟੀ ਸੁਰਤ ਹੋਵੇ, ਤੇ ਸਾਧ ਸੰਗਤ ਉਹਦੇ ਸਾਹਮਣੇ ਗੁਰੂ ਨਾਨਕ ਦੀ ਤਸਵੀਰ ਲਿਆ ਕੇ ਉਹਨੂੰ ਵਿਖਾ ਦਿਓ ਤੇ ਉਹਨੂੰ ਕਹਿ ਦਿਓ, ਪੁੱਛੋ ਵੀ ਕੌਣ ਹੈ, ਤੇ ਉਹ ਕਹਿ ਦੇਵੇ ਗੁਰੂ ਨਾਨਕ। ਤੇ ਮਹਾਂਪੁਰਖਾਂ ਦਾ ਬਚਨ ਹੈ, ਜਦੋਂ ਦੀ ਮੁਖ ਤੋਂ ਗੁਰੂ ਨਾਨਕ ਨਿਕਲ ਗਿਆ ਨਾ, ਤੇ ਜੰਮ ਛੱਡ ਕੇ ਭੱਜ ਜਾਣਗੇ, ਸਾਧ ਸੰਗਤ ਦੇਵਤੇ ਲੈ ਕੇ ਜਾਣਗੇ। ਜਾਂ ਮੂਲ ਮੰਤਰ ਦਾ ਜਾਪ ਨਿਕਲ ਗਿਆ ਉਹਦੇ ਮੁਖ ਚੋਂ, ਉਹਨੂੰ ਜਮਾਂ ਦੀ ਪਾਵਰ ਨਹੀਂ ਕੋਈ ਲੈ ਜਾਏ। ਇਸ ਤੋਂ ਸੌਖਾ ਸਾਧ ਸੰਗਤ ਨਹੀਂ ਮਿਲ ਸਕਦਾ ਤਰਨਾ। ਇਹ ਮੇਰੇ ਬਾਬੇ ਨੇ ਤਰਨਾ ਸੌਖਾ ਕੀਤਾ, ਨਹੀਂ ਤਾਂ ਤਰਨਾ ਬਹੁਤ ਔਖਾ ਸੀ ਸੰਸਾਰ ਭਵਜਲ ਤੋਂ। ਇਹ ਮੇਰੇ ਬਾਬਾ ਜੀ ਨੇ ਤਰਨਾ ਸੌਖਾ ਕੀਤਾ। ਤੂੰ ਮੂਲ ਮੰਤਰ ਨਾਲ ਪ੍ਰੇਮ ਕਰ, ਤੂੰ ਵਾਹਿਗੁਰੂ ਗੁਰੂ ਮੰਤਰ ਨੂੰ ਜਪਿਆ ਕਰ, ਬਾਬੇ ਦੇ ਧਿਆਨ ਵਿੱਚ ਜੁੜਿਆ ਕਰ, ਗੁਰੂ ਨਾਨਕ ਸਾਹਿਬ ਦੇ ਧਿਆਨ ਵਿੱਚ ਜੁੜਿਆ ਕਰ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁੱਖ। ਤੂੰ ਭਾਵਨਾ ਵਿੱਚ ਸਾਧ ਸੰਗ ਜਿਹੜਾ ਵੀ ਸਰੂਪ ਆਪਣੇ ਧਿਆਨ 'ਚ ਧਰੇਗਾ ਨਾ, ਤੂੰ ਮੂਲ ਮੰਤਰ ਦਾ ਸਰੂਪ ਬਣਾ ਲਾ। ਮੂਲ ਮੰਤਰ ਗੁਰੂ ਨਾਨਕ ਦਾ ਸਰੂਪ ਹੈ।
ਮੂਲ ਮੰਤਰ ਇੱਕ ਓੰਕਾਰ, ਇਹ ਸਰੂਪ ਆਪਣੇ ਅੰਦਰ ਬਣਾ ਵੀ ਉਹ ਇੱਕ ਹੀ ਹੈ, ਉਹ ਪਰਮਾਤਮਾ ਇੱਕ ਹੈ, ਦੋ ਤਿੰਨ ਚਾਰ ਪੰਜ ਨਹੀਂ ਹੈ। ਉਹ ਕੀ ਹੈ? ਇੱਕ ਓੰਕਾਰ ਸਰਬ ਵਿਆਪਕ ਹੈ। ਉਹ ਮੇਰੇ ਸਰੀਰ ਦੇ ਅੰਦਰ ਵੀ ਹੈ, ਮੇਰੇ ਰੋਮ ਰੋਮ ਦੇ ਅੰਦਰ ਹੈ, ਉਹ ਜਰੇ ਜਰੇ ਚ ਹੈ, ਹਵਾ ਚ ਹੈ, ਪੌਣ ਚ ਹੈ, ਪਾਣੀ ਚ ਹੈ, ਸਬਜ਼ੀਆਂ ਵਿੱਚ। ਤੇ ਸਤਨਾਮ ਉਹ ਸਦਾ ਕਾਇਮ ਰਹਿਣ ਵਾਲਾ, ਇਸ ਰੂਪ ਨਾਲ ਨਿਰਭਉ ਹੈ, ਉਹ ਕਰਤਾ ਪੁਰਖ ਸਾਰਿਆਂ ਨੂੰ ਸਾਜਣ ਵਾਲਾ, ਸੂਰਜ ਖੰਡ ਬ੍ਰਹਮੰਡ ਸਭ ਨੂੰ ਸਾਜਣ ਵਾਲਾ। ਸਤਿਗੁਰ ਕਹਿੰਦੇ ਨਿਰਭਉ, ਉਹ ਕਿਸੇ ਨਾਲ ਉਹ ਕਿਸੇ ਨਾਲ ਵੈਰ ਨਹੀਂ ਕਰਦਾ, ਨਿਰਵੈਰ ਹੈ, ਕਿਸੇ ਤੋਂ ਡਰਦਾ ਨਹੀਂ ਤੇ ਸਾਧ ਸੰਗਤ ਨਾ ਡਰਾਉਂਦਾ। ਇਹ ਸਰੂਪ ਬਣਾ ਲਾ ਆਪਣੇ ਅੰਦਰ ਕਿ ਰੱਬ ਇਦਾਂ ਦਾ ਐਦਾਂ ਦਾ ਉਹ ਪਿਆਰਾ, ਐਡਾ ਪਿਆਰਾ ਸਰੂਪ ਹੁੰਦਾ। ਸਾਧ ਸੰਗਤ ਗੁਰੂ ਨਾਨਕ ਸਾਹਿਬ ਜੀ ਨੇ ਅਕਾਲ ਪੁਰਖ ਦਾ ਸਰੂਪ ਦਿੱਤਾ ਤੁਹਾਨੂੰ। ਤੇ ਸਾਧ ਸੰਗਤ ਇਹ ਉਹ ਸਰੂਪ ਹੈ, ਉਹ ਮੂਰਤ ਹੈ ਜਿਹੜੀ ਸਮੇਂ ਅੰਦਰ ਨਹੀਂ ਆਉਂਦੀ। ਅਕਾਲ ਮੂਰਤ ਹੈ ਜਿਹੜੀ ਸਮੇਂ ਤੋਂ ਪਰੇ, ਅਜੂਨੀ ਅਜੂਨਾ ਵਿੱਚ ਨਹੀਂ ਆਉਂਦੀ। ਸੈਭੰ ਆਪਣੇ ਆਪ ਤੋਂ ਉਹ ਸਾਸ ਨਿਰੰਕਾਰ ਆਪਣਾ ਵੀ ਜਾਣਦਾ, ਕੋਈ ਹੋਰ ਨਹੀਂ ਜਾਣ ਸਕਦਾ। ਇਹ ਸਰੂਪ ਤੂੰ ਹਿਰਦੇ 'ਚ ਵਸਾ ਲਵੀਂ ਤੇ ਸਾਧ ਸੱਚ ਜਾਣੀ ਤੂੰ ਜਿਉਂਦਾ ਹੀ ਮੁਕਤ ਹੋ ਜਾਏਗਾ, ਜਿਉਂਦਾ ਹੀ ਤਰ ਜਾਏਗਾ ਇਸ ਸੰਸਾਰ ਭਵਜਲ ਤੋਂ। ਆਓ, ਵੱਡੇ ਭਾਗ ਨੇ ਤੁਹਾਡੇ ਸਾਰਿਆਂ ਦੇ। ਇਹ ਪ੍ਰਭਾਤ ਫੇਰੀਆਂ ਆਰੰਭ ਹੋਈਆਂ, ਇਹ ਕਾਹਦੇ ਵਾਸਤੇ ਹੋਈਆਂ? ਆਪਾਂ ਕਿਉਂ ਕੱਢਦੇ ਹਾਂ ਪ੍ਰਭਾਤ ਫੇਰੀਆਂ? ਆਪਾਂ ਨੂੰ ਕਿਉਂ ਗਾਉਣੇ ਆ ਸਵੇਰੇ ਸਵੇਰੇ? ਕਿਉਂ ਨੀਂਦਰ ਤਿਆਗ ਕੇ ਆਉਂਦੇ ਆ? ਸਾਧ ਸੰਗਤ ਇਸ ਕਰਕੇ ਕਿ ਸਾਧ ਸੰਗਤ ਗੁਰੂ ਨਾਨਕ ਨੂੰ ਗਾਉਂਦਿਆਂ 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 ਆਪਾਂ ਗੁਰੂ ਨਾਨਕ ਦੇ ਹੋ ਜਾਈਏ, ਆਪਣਾ ਆਪ ਸਾਡਾ ਮਿਟ ਜਾਏ, ਆਪਣਾ ਆਪ ਅਰਪਿਤ ਕਰ ਸਕੀਏ, ਗੁਰੂ ਨਾਨਕ ਦੇ ਹੋ ਜਾਈਏ। ਫਿਰ ਸਾਡੀਆਂ ਪ੍ਰਭਾਤ ਫੇਰੀਆਂ ਕੱਢੀਆਂ ਬਹੁਤ ਲਾਭਦਾਇਕ ਹੈ। ਤੇ ਜੇ ਸਾਧ ਸੰਗਤ ਪ੍ਰਭਾਤ ਫੇਰੀਆਂ ਕੱਢ ਕੇ ਵੀ ਆਪਾਂ ਖੜੇ ਉੱਥੇ ਆ, ਕ੍ਰੋਧ ਵੀ ਉਵੇਂ ਆਉਂਦਾ, ਵਾਸ਼ਨਾ ਵੀ ਉਵੇਂ ਆਉਂਦੀ ਹੈ, ਈਰਖਾ ਵੀ ਉਵੇਂ ਆਉਂਦੀ ਹੈ, ਨਿੰਦਿਆ ਵੀ ਉਵੇਂ ਆਉਂਦੀ, ਫਿਰ ਗੁਰੂ ਅੱਗੇ ਬੇਨਤੀ ਕਰੋ, ਪਾਤਸ਼ਾਹ ਅਸੀਂ ਹਾਲੇ ਤੇਰੇ ਲਾਇਕ ਦੇ ਕੋਈ ਨਹੀਂ ਬਣੇ, ਸਾਡੇ ਤੇ ਕਿਰਪਾ ਕਰ। ਗਰੀਬ ਨਵਾਜ਼ ਸਾਨੂੰ ਕਦੋਂ ਮੁਕਤ ਕਰੇਗਾ? ਹੁਣ ਤੂੰ ਆਇਆ ਹੋਇਆ ਤੇ ਕਿਰਪਾ ਕਰ, ਸਾਡੀ ਇਹ ਜੀਵਨ ਸਾਡਾ ਬਦਲ ਦੇ। ਅਸੀਂ ਕ੍ਰੋਧੀ ਨਾ ਕਿਤੇ ਬਣੇ ਰਹਿ ਜਾਈਏ, ਅਸੀਂ ਕਿਤੇ ਈਰਖਾਲੂ ਹੀ ਨਾ ਬਣੇ ਰਹਿ ਜਾਈਏ। ਸੱਚੇ ਪਾਤਸ਼ਾਹ ਕਿਤੇ ਸਾਡੇ ਅੰਦਰ ਵੀ ਨਿਮਰਤਾ ਆ ਜਾਏ, ਸਬਰ ਸੰਤੋਖ ਆ ਜਾਏ। ਗਰੀਬ ਨਵਾਜ਼ ਸਾਡੇ ਤੇ ਕਿਰਪਾ ਕਰ। ਆਓ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੀਆਂ ਸੰਗਤਾਂ ਦੇ। ਤੁਸੀਂ ਸਾਰੇ ਪਿਆਰ ਵਾਲੇ ਹੋ, ਗੁਰੂ ਨਾਨਕ ਨੂੰ ਗਾਉਂਦੇ ਹੋ। ਸਤਿਗੁਰ ਕਿਰਪਾ ਕਰਨ ਆਪਾਂ ਨੂੰ ਸਾਰਿਆਂ ਨੂੰ ਐਸਾ ਜੀਵਨ ਬਖਸ਼ਿਸ਼ ਕਰਨ, ਗਰੀਬ ਨਵਾਜ਼ ਆਪਦੀ ਬਣਾ ਲੈ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਆਓ ਇੱਕ ਮਿੰਟ ਦੀ ਧਾਰਨਾ ਲਵਾ ਕੇ ਸਮਾਪਤੀ ਹੈ, ਫਿਰ ਭਾਈ ਸਾਹਿਬ ਦਾ ਸਮਾਂ ਹੈ। ਆਓ ਸਾਰੀਆਂ ਸੰਗਤਾਂ ਭਾਗਾਂ ਵਾਲੇ ਹੋ, ਜੀ ਆਇਆਂ ਨੂੰ, ਜੀ ਆਇਆਂ ਨੂੰ, ਸਤਿਗੁਰ ਕਿਰਪਾ। ਨੂਰ ਰੱਬ ਸਾਈਂ ਮੇਰਾ, ਗੁਰੂ ਨਾਨਕ ਅਖਵਾਇਆ, ਗੁਰੂ ਨਾਨਕ ਅਖਵਾਇਆ। ਨੂਰ ਰੱਬ ਸਾਈਂ ਮੇਰਾ, ਗੁਰੂ ਨਾਨਕ ਅਖਵਾਇਆ, ਗੁਰੂ ਨਾਨਕ ਅਖਵਾਇਆ।
ਗੁਰੂ ਨਾਨਕ ਅਖਵਾਇਆ। ਨੂਰ ਰੱਬ ਸਾਈਂ ਮੇਰਾ, ਗੁਰੂ ਨਾਨਕ ਅਖਵਾਇਆ।
ਗੁਰੂ ਨਾਨਕ ਅਖਵਾਇਆ, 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 ਗੁਰੂ ਨਾਨਕ ਅਖਵਾਇਆ।
ਨੂਰ ਰੱਬ ਸਾਈਂ ਮੇਰਾ, ਨੂਰ ਰੱਬ ਸਾਈਂ ਮੇਰਾ।
ਨੂਰ ਰੱਬ ਸਾਈਂ ਮੇਰਾ, ਨੂਰ ਰੱਬ ਸਾਈਂ ਮੇਰਾ।
ਨੂਰ ਰੱਬ ਓ ਸਾਈਂ ਮੇਰਾ, ਨੂਰ ਰੱਬ ਓ ਸਾਈਂ ਮੇਰਾ।
ਨੂਰ ਰੱਬ ਓ
ਸਾਈਂ ਮੇਰਾ,
ਨੂਰ ਰੱਬ ਓ
ਸਾਈਂ ਮੇਰਾ। ਨੂਰ ਰੱਬ ਸਾਈਂ ਮੇਰਾ, ਗੁਰੂ ਨਾਨਕ ਅਖਵਾਇਆ। ਨੂਰੋ ਨੂਰ ਭਏ ਸਭ ਆਲਮ, ਨੂਰੋ ਨੂਰ ਭਏ ਸਭ ਆਲਮ। ਜਾਂ ਧਰਤੀ ਤੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਆਸੀਸ ਦਿਓ ਕਿ।